ਯਾਰ, ਲਿਖੇ ਮੁਤਾਬਕ ਮੈਨੂੰ ਨਾ ਇੱਕ ਹਾਣੀ ਮਿਲਦਾ, ਜਿਵੇਂ ਭੇਤ ਜਾਣਦਾ ਹੋਵੇ ਉਹ ਮੇਰੇ ਸਾਰੇ ਦਿਲ ਦਾ। ਉਹ ਹੋਣਾ ਨਹੀਂ ਕੋਈ ਜਿਹੜਾ ਉਹਨੇ ਦੁੱਖ ਨਹੀਂ ਦੇਖਿਆ। ਕਈ ਸਦੀਆਂ ਤੋਂ ਉਸ ਰੂਹ ਨੇ ਲੱਗਦਾ ਸੁੱਖ ਨਹੀਂ ਦੇਖਿਆ। ਉਹਦੀਆਂ ਸੋਚਾਂ ਦੇ ਵਿੱਚ ਸੱਚੀਂ ਕੋਈ ਗਹਿਰਾਈ ਸੀ, ਉਹ ਝੱਲੀ ਜਿਹੀ ਹਰ ਇੱਕ ਦੇ ਸਮਝ ਨਾ ਆਈ ਸੀ। ਬੜੀ ਸ਼ਿੱਦਤ ਕੀਤੀ ਹੋਣੀ ਰੱਬ ਨੇ ਉਹਨੂੰ ਘੜਨੇ ਨੂੰ, ਬੜੇ ਯੁੱਗ ਗੁਜ਼ਰਨੇ ਮੇਰੇ ਉਹਦਾ ਚਿਹਰਾ ਪੜ੍ਹਨੇ ਨੂੰ। ਉਹ ਖੁਦ ਦੇ ਫਿਕਰ ਨੂੰ ਭੁੱਲ ਕੇ ਮੇਰਾ ਕਰਦੀ ਹੋਣੀ, ਉਹ ਕੱਲੇ ਬਹਿ ਕੇ ਅੰਦਰੋਂ ਅੰਦਰੀ ਮਰਦੀ ਹੋਣੀ। ਉਹ ਕਿੰਨਾ ਦਿਲ ਤੋਂ ਕਰਦੀ ਸੀ, ਲੋਕਾਂ ਹੋਸ਼ ਨਹੀਂ ਹੋਣਾ, ਕੀ ਉਹਨੂੰ ਖੁਦ ਦੇ ਟੁੱਟਣ ਦਾ ਅਫ਼ਸੋਸ ਨਹੀਂ ਹੋਣਾ? ਉਹ ਕਾਹਤੋਂ ਕਰਦੀ ਮਾਣ ਲੋਕਾਂ ਤੇ, ਕੀ ਕੀਤਾ ਵੱਖ ਤੂੰ? ਹੁਣ ਕਿਉਂ ਹੋਇਆ ਬੇਸ਼ਰਮ ਸੀ ਭਾਵੇਂ ਚੰਗਾ ਲੱਖ ਤੂੰ। ਰਾਜ, ਮਾਣ ਕਰੀਂ ਤੂੰ ਰੂਹਾਂ ਤੇ, ਅਫ਼ਸੋਸ ਨਹੀਂ ਕਰਨਾ। ਹੁੰਦਾ ਕਿਸਮਤ ਦੇ ਵਿੱਚ ਲਿਖਿਆ, ਉਹਦੇ ਤੇ ਦੋਸ਼ ਨਹੀਂ ਧਰਨਾ। ਕੁਝ ਰੂਹਾਂ ਚਾਹੀਆਂ ਜਾਂਦੀਆਂ ਨੇ ਪਰ ਪਾ ਨਹੀਂ ਸਕਦੇ, ਪਰ ਇਹ ਵੀ ਸੱਚ ਏ ਦਿਲ ਨੂੰ ਇਹ ਸਮਝਾ ਨਹੀਂ ਸਕਦੇ। ਹੋਊ ਲਾਹਨਤ ਤੇਰੇ ਉੱਤੇ ਜੇ ਉਹਨੂੰ ਸਮਝ ਨਹੀਂ ਸਕਿਆ, ਉਸ ਰੂਹ ਦਾ ਕੋਈ ਪਰਦਾ ਤਾਂ ਤੂੰ ਰਹਿਣ ਦੇ ਢਕਿਆ।